ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਦੋਸਤ Ranjit Benipal ਤੇ ਤੁਸੀਂ ਜੁੜੇ ਹੋ ਸਾਡੇ ਪੇਜ ਕੇਵਲ ਸੱਚ ਦੇ ਨਾਲ। ਦੋਸਤੋ, ਜਿਵੇਂ ਕਿ ਓਲੰਪਿਕਸ ਚੱਲ ਰਹੀਆਂ ਨੇ, ਆਪਾਂ ਨੂੰ ਸਭ ਨੂੰ ਪਤਾ, ਤੇ ਆਪਾਂ ਕੁਝ ਨਾਮੀ ਬੰਦਿਆਂ ਦੀ ਚਰਚਾ ਕਰਦੇ ਹਾਂ। ਇਹਦੇ ਵਿੱਚ ਜਿਹੜੇ ਪਲੇਅਰਸ ਰਹੇ ਨੇ, ਜਿਨ੍ਹਾਂ ਨੇ ਮੈਡਲ ਜਿੱਤੇ ਨੇ ਵਧੀਆ ਵਧੀਆ, ਜਿਨ੍ਹਾਂ ਨੇ ਆਪਣੇ ਦੇਸ਼ ਦਾ ਨਾਮ ਚਮਕਾਇਆ। ਜਿਵੇਂ ਕਿ ਪਹਿਲਾਂ ਪਿਛਲੇ ਹਫਤੇ ਆਪਾਂ ਨੇ ਉਸੈਨ ਬੋਲਟ ਦੇ ਵੀਡੀਓ ਪਾਈ ਤੇ ਜਿਹੜਾ ਦੁਨੀਆ ਦਾ ਸਭ ਤੋਂ ਤੇਜ਼ ਤਰਾਰ ਇਨਸਾਨ ਮੰਨਿਆ ਜਾਂਦਾ ਹੈ ਨਾ, 100 ਮੀਟਰ ਤੇ 200 ਮੀਟਰ ਦਾ ਚੈਂਪੀਅਨ ਆ ਜਿਹੜਾ। ਤੇ ਅੱਜ ਆਪਾਂ ਗੱਲ ਕਰਾਂਗੇ ਆਪਣੇ ਇੰਡੀਅਨ ਹਾਕੀ ਟੀਮ ਦੇ ਜਿਹੜਾ ਕਪਤਾਨ ਆ ਹਰਮਨਪ੍ਰੀਤ ਸਿੰਘ ਦੀ। ਤੇ ਗੱਲ ਇਹਦੀ ਕਰਨੀ ਜ਼ਰੂਰੀ ਵੀ ਤਾਂ ਕਿਉਂਕਿ ਸਾਡੇ ਪੰਜਾਬ ਦਾ ਮੁੰਡਾ ਗਾ ਯਾਰ, ਜੰਡਿਆਲਾ ਗੁਰੂ ਦਾ ਰਹਿਣ ਵਾਲਾ ਇਹ, ਸ਼੍ਰੀ ਅੰਮ੍ਰਿਤਸਰ ਸਾਹਿਬ ਡਿਸਟ੍ਰਿਕਟ ਇਹਦਾ। ਤੇ ਮੁੰਡਾ ਇੱਕ ਕਪਤਾਨ ਆ ਇਸ ਟਾਈਮ ਇੰਡੀਆ ਦੀ ਹਾਕੀ ਦੀ ਟੀਮ ਦਾ, ਭਾਰਤੀ ਹਾਕੀ ਟੀਮ ਦਾ ਕਪਤਾਨ ਆ। ਤੇ ਪਿਛਲੀ ਵਾਰ ਕਪਤਾਨ ਮਨਪ੍ਰੀਤ ਸਿੰਘ ਸੀਗਾ, ਜਦੋਂ ਟੋਕੀਓ 'ਚ ਓਲੰਪਿਕਸ ਹੋਈਆਂ ਸੀਗੀਆਂ, ਉਦੋਂ ਵੀ ਇਹ ਹਿੱਸਾ ਸੀਗਾ ਹਰਮਨਪ੍ਰੀਤ ਤੇ ਟੀਮ ਦਾ, ਤੇ ਡਿਫੈਂਡਰ ਖੇਡਦਾ ਗਾ ਇਹ। ਤੇ ਹੁਣ ਤੱਕ ਇਹਨੇ 235 ਮੈਚ ਖੇਡੇ ਨੇ ਤੇ ਉਹ 'ਚ 188 ਗੋਲ ਕੀਤੇ ਨੇ ਤੇ ਬਹੁਤ ਵਧੀਆ ਡਿਫੈਂਡਰ ਆ। ਤੇ ਪਿਛਲੀ ਵਾਰ ਆਪਣੀ Indian hockey team bronze medal ਜਿੱਤੀ ਸੀ ਟੋਕੀਓ ਓਲੰਪਿਕਸ ਦੇ ਵਿੱਚ। ਤੇ ਇਸ ਵਾਰ ਹਰਮਨਪ੍ਰੀਤ ਆਪਣੇ ਇੰਡੀਅਨ ਟੀਮ ਦਾ ਕਪਤਾਨ ਆ ਹਾਕੀ ਦਾ ਤੇ ਡਿਫੈਂਡਰ ਆ। ਹੁਣ ਤੱਕ ਇੰਡੀਆ ਆਪਦੇ ਲੀਗ ਦੇ ਵਿੱਚ ਤਿੰਨੋਂ ਮੈਚ ਖੇਡ ਚੁੱਕੀ ਹੈ ਤੇ ਤਿੰਨਾਂ ਚੋਂ ਕੋਈ ਵੀ ਮੈਚ ਨਹੀਂ ਹਾਰਿਆ। ਇੱਕ ਡਰਾਅ ਹੋਇਆ ਅਰਜਨਟੀਨਾ ਨਾਲ, ਤੇ ਨਾ ਸੌਰੀ ਹਾਂ ਅਰਜਨਟੀਨਾ ਨਾਲ ਡਰਾਅ ਹੋਇਆ, ਤੇ ਦੋ ਮੈਚ ਇੰਡੀਆ ਹੁਣ ਤੱਕ ਜਿੱਤ ਚੁੱਕਿਆ, ਆਪਦੇ ਪੂਲ ਦੇ ਵਿੱਚ ਸੈਕੰਡ ਨੰਬਰ ਤੇ ਇਸ ਟਾਈਮ। ਗੱਲ ਕਰ ਰਿਹਾ ਹਰਮਨਪ੍ਰੀਤ ਸਿੰਘ ਦੀ। ਇੱਕ ਬਹੁਤ ਹੀ ਆਮ ਪਰਿਵਾਰ ਚੋਂ ਉੱਠਿਆ ਮੁੰਡਾ, ਜੱਟਾਂ ਦੇ ਘਰੋਂ ਉੱਠਿਆ ਹੋਇਆ। ਇਹਦੇ ਬਾਪੂ ਜੀ ਖੇਤੀ ਕਰਦੇ ਸੀ। ਤੇ ਕੀ ਇਹਦਾ ਇੱਕ ਪਿਛੋਕੜ ਦੱਸ ਦਵਾਂ ਮੈਂ ਤੁਹਾਨੂੰ। ਇਹ ਕਹਿੰਦਾ, ਇਹਨੇ ਆਪਦੀ ਇੰਟਰਵਿਊ 'ਚ ਦੱਸਿਆ ਸੀ ਕਿ ਮੈਨੂੰ ਖੇਤੀ ਕਰਦੇ ਕਰਦੇ ਨੂੰ ਸ਼ੌਕ ਜਾਗਿਆ ਹਾਕੀ ਖੇਡਣ ਦਾ। ਇਹਦੇ ਗੁੱਟਾਂ ਦੇ ਵਿੱਚ ਇੰਨੀ ਜਾਨ ਆ, ਕਹਿੰਦਾ ਟਰੈਕਟਰ ਦੇ ਵਿੱਚ ਟਰੈਕਟਰ ਚਲਾਉਂਦੇ ਚਲਾਉਂਦੇ, ਕਹਿੰਦਾ ਗੇਅਰ ਬਦਲਦੇ ਬਦਲਦੇ, ਕਹਿੰਦਾ ਪਤਾ ਹੀ ਨਹੀਂ ਲੱਗਿਆ ਕਦੋਂ ਗੇਅਰ ਵਾਲਾ ਲੀਵਰ ਕਹਿੰਦਾ ਹਾਕੀ ਬਣ ਗਿਆ। ਯਾਨੀ ਇਹਦੇ ਗੁੱਟ 'ਚ ਇੰਨੀ ਜਾਨ ਆ, ਇਹ ਦੁਨੀਆ ਦਾ ਬੈਸਟ ਡਰੈਗ ਫਲਿੱਕਰ ਆ। ਜਦੋਂ ਇੰਡੀਆ ਟੀਮ ਨੂੰ ਪੈਨਲਟੀ ਕਾਰਨਰ ਮਿਲ ਜਾਂਦਾ ਤਾਂ ਵਿਰੋਧੀ ਟੀਮ ਨੂੰ ਭਾਜੜਾਂ ਪੈ ਜਾਂਦੀਆਂ ਨੇ, ਕਿਉਂਕਿ ਹਰਮਨਪ੍ਰੀਤ ਡਰੈਗ ਫਲਿੱਕਰ ਐਡਾ ਤਕੜਾ ਵੀ ਰੋਕਣੀ ਨਾਮੁਮਕਿਨ ਹੈ ਇਹਦੀ ਲਗਭਗ ਜਿਹੜੀ ਡਰੈਗ ਫਲਿੱਕ ਮਾਰਦਾ ਏ। ਜਦੋਂ ਇੰਡੀਆ ਨੂੰ ਪੈਨਲਟੀ ਕਾਰਨਰ ਮਿਲਦਾ ਤਾਂ ਸਮਝੋ ਗੋਲ ਗੋਲ ਹੀ ਹੁੰਦਾ, ਕਿਉਂਕਿ ਸਰਪੰਚ ਸਾਹਿਬ ਉੱਥੇ ਮੌਜੂਦ ਹੁੰਦੇ ਨੇ। ਹਰਮਨਪ੍ਰੀਤ ਸਿੰਘ, ਇਹਨੂੰ ਨਿਕਨੇਮ ਇਹਨੂੰ ਸਰਪੰਚ ਸਾਹਿਬ ਹੀ ਕਹਿੰਦੇ ਨੇ ਟੀਮ 'ਚ, ਕਿਉਂਕਿ ਕੈਪਟਨ ਆ ਇੰਡੀਆ ਟੀਮ ਦਾ, ਹਨਾ। ਤੇ ਇਹਦੇ ਬਰਾਬਰ ਦਾ ਡਰੈਗ ਫਲਿੱਕਰ ਹੈਗਾ ਇੱਕ ਬੈਲਜੀਅਮ ਦਾ ਹੈਂਡਰਿਕਸ। ਇਹ ਦੋ ਹੀ ਇਸ ਟਾਈਮ ਟੌਪ ਡਰੈਗ ਫਲਿੱਕਰ ਨੇ। ਤੇ ਹਰਮਨਪ੍ਰੀਤ ਦਾ ਜਨਮ ਹੋਇਆ 6 ਜਨਵਰੀ 1996 ਨੂੰ ਜੰਡਿਆਲਾ ਗੁਰੂ ਵਿਖੇ, ਤੇ ਖੇਤੀਬਾੜੀ ਨਾਲ ਸੰਬੰਧਿਤ ਪਰਿਵਾਰ ਹੈ ਇਹਨਾਂ ਦਾ। ਤੇ ਇਹਦੇ ਇੱਕ ਛੋਟਾ ਭਰਾ ਵੀ ਆ ਹੋਰ। ਤੇ ਇਹਨੇ 2015 ਦੇ ਵਿੱਚ ਹਾਕੀ ਖੇਡਣੀ ਸ਼ੁਰੂ ਕੀਤੀ ਸੀ ਇੰਡੀਆ ਦੀ ਵੱਡੀ ਟੀਮ ਲਈ, ਮੇਨ ਟੀਮ ਲਈ। ਉਦੋਂ ਪਹਿਲਾਂ ਛੋਟੀ ਟੀਮ ਤਾਂ ਖੇਡਦਾ ਹੀ ਆ ਰਿਹਾ। ਤੇ ਇਹਨੇ ਅੰਡਰ 16 ਦੇ ਵਿੱਚ ਇੰਡੀਅਨ ਵਰਲਡ ਕੱਪ ਵੀ ਜਿਤਾਇਆ ਹੋਇਆ। ਅੱਛਾ, ਤੇ ਜਿਵੇਂ ਕਿ ਦੱਸ ਚੁੱਕੇ ਹਾਂ ਵੀ 235 ਮੈਚਾਂ ਦੇ ਵਿੱਚ ਇੰਟਰਨੈਸ਼ਨਲ ਦੇ ਵਿੱਚ ਇਹਦੇ 188 ਗੋਲ ਨੇ ਹਰਮਨਪ੍ਰੀਤ ਦੇ ਕੀਤੇ ਹੋਏ। ਐਡਾ ਬੈਸਟ ਡਰੈਗ ਫਲਿੱਕਰ ਆ ਇਹ। ਤੇ ਜਦੋਂ ਵੀ ਇੰਡੀਆ ਨੇ ਪੈਨਲਟੀ ਕਾਰਨਰ ਲਾਉਣਾ ਜਾਂ ਪੈਨਲਟੀ ਸਟ੍ਰੋਕ ਲਾਉਣਾ ਤਾਂ ਹਰਮਨਪ੍ਰੀਤ ਸਿੰਘ ਨੂੰ ਯਾਦ ਕੀਤਾ ਜਾਂਦਾ। ਤੇ ਮੈਂ ਤਾਂ ਇਹ ਬੰਦੇ ਦਾ ਫੁੱਲ ਫੈਨ ਆ, ਪੂਰਾ ਘੈਂਟ ਬੰਦਾ। ਤੇ ਇੰਡੀਆ ਦੀ ਹਾਕੀ ਨੂੰ ਇਹਨੇ ਬੁਲੰਦੀਆਂ ਤੇ ਲੈ ਕੇ ਗਿਆ। ਤੇ ਪਿਛਲੀ ਵਾਰ ਜਿਹੜਾ ਟੋਕੀਓ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ, ਉਹ ਵੀ ਇਹਦੀ ਆਪਣੇ ਜਿਹੜੀ ਕਾਰਜਕਾਰੀ ਸੀਗੀ ਹਰਮਨਪ੍ਰੀਤ ਦੀ, ਉਹਦੇ ਕਰਕੇ ਜ਼ਿਆਦਾ ਆਪਣੇ ਇੰਡੀਆ ਬ੍ਰੌਂਜ਼ ਮੈਡਲ ਜਿੱਤ ਸਕਿਆ ਸੀਗਾ। ਤੇ ਹੁਣ ਗੱਲ ਕਰਦੇ ਹਾਂ, 28 ਸਾਲ ਦੀ ਉਮਰ ਹੈ ਇਹਦੀ, 5 ਫੁੱਟ 11 ਇੰਚ ਦੇ ਲਗਭਗ ਇਹਦਾ ਕੱਦ ਆ। ਅੱਛਾ, ਇਹਨੇ ਟੋਕੀਓ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਤੋਂ ਬਿਨਾਂ ਇਹਨੇ ਇੰਡੀਆ ਨੂੰ ਜਿਤਾਇਆ ਏਸ਼ੀਅਨ ਗੇਮਸ ਦਾ 2022 ਦਾ ਗੋਲਡ ਮੈਡਲ ਜਿਤਾਇਆ, ਜਿਹੜੀਆਂ ਹੈਂਗਜ਼ੋਈ ਦੇ ਵਿੱਚ ਹੋਈਆਂ ਸੀਗੀਆਂ ਚਾਈਨਾ ਦੇ ਵਿੱਚ। ਤੇ ਉਸ ਤੋਂ ਬਾਅਦ ਚ 2018 ਦੀਆਂ ਜਿਹੜੀਆਂ ਜਕਾਰਤਾ 'ਚ ਏਸ਼ੀਅਨ ਗੇਮਸ ਹੋਈਆਂ ਸੀਗੀਆਂ, ਉਹਨਾਂ ਦੇ ਵਿੱਚ ਵੀ ਇਹਨੇ ਇੰਡੀਆ ਨੂੰ ਸਿਲਵਰ ਮੈਡਲ ਜਿਤਾਇਆ ਹੋਇਆ। ਤੇ ਹੁਣ ਜਿਹੜੀ ਆ ਪੈਰਿਸ ਓਲੰਪਿਕਸ ਚੱਲ ਰਹੀ ਆ, ਇਹਦੇ ਵਿੱਚ ਫੁੱਲ ਬਟੇ ਫੁੱਲ ਉਮੀਦ ਆ ਕਿ ਹਰਮਨਪ੍ਰੀਤ ਸਿੰਘ ਕਰਕੇ ਹੀ ਕਿ ਇੰਡੀਆ ਕੋਈ ਨਾ ਕੋਈ ਪਹਿਲੇ ਤਿੰਨ ਮੈਡਲਾਂ ਚੋਂ ਬ੍ਰੌਂਜ, ਸਿਲਵਰ ਜਾਂ ਗੋਲਡ ਦੇ ਵਿੱਚੋਂ ਮੈਡਲ ਪੱਕਾ ਜਿੱਤਣ ਦੀ ਆਸ ਆ, ਸਿਰਫ ਹਰਮਨਪ੍ਰੀਤ ਸਿੰਘ ਕਰਕੇ, ਕਿਉਂਕਿ ਡਰੈਗ ਫਲਿੱਕਰ ਵਰਲਡ ਦਾ ਬੈਸਟ ਆ ਇਹ। ਤੇ ਚੈਂਪੀਅਨ ਟਰੋਫੀ ਦੇ ਵਿੱਚ ਵੀ ਇਹਨੇ ਇੱਕ ਤਾਂ ਲੰਡਨ 'ਚ ਜਿਹੜੀਆਂ ਸੀ ਹੋਈ ਸੀ 2016 'ਚ ਤੇ ਇੱਕ 2018 ਜਿਹੜੀਆਂ ਬਰੇਡਾ ਵਿਖੇ ਹੋਈਆਂ ਸੀਗੀਆਂ ਜਰਮਨੀ ਦੇ ਵਿੱਚ, ਦੋਨਾਂ ਦੇ ਵਿੱਚ ਇੰਡੀਆ ਨੂੰ ਸਿਲਵਰ ਮੈਡਲ ਜਿਤਾਇਆ। ਤੇ ਦੋਨੋਂ ਵਾਰ ਇੰਡੀਆ ਫਾਈਨਲ ਵਿੱਚ ਆਸਟ੍ਰੇਲੀਆ ਤੋਂ ਹਾਰਿਆ, ਉਹ ਵੀ ਪੈਨਲਟੀ ਸ਼ੂਟ ਆਊਟ ਦੇ ਵਿੱਚ। ਤੇ ਮਨਪ੍ਰੀਤ ਸਿੰਘ ਜਿੰਨਾ ਟਾਈਮ ਟੀਮ ਦੇ ਵਿੱਚ ਆ ਤੇ ਜਿੰਨਾ ਟਾਈਮ ਮੈਚ ਨਹੀਂ ਖਤਮ ਹੋਇਆ, ਤਾਂ ਸਮਝ ਲਓ ਇੰਡੀਆ ਮੈਚ ਹਾਰਿਆ ਨਹੀਂ, ਸਿਰਫ ਇੱਕ ਸਰਪੰਚ ਸਾਹਿਬ ਕਰਕੇ। ਹਰਮਨਪ੍ਰੀਤ ਵੀਰ ਦੀ ਜਿੰਨੀ ਆਪਾਂ ਸਿਫਤ ਕਰ ਸਕੀਏ ਉਨੀ ਘੱਟ ਆ। ਬਹੁਤ ਮਿਹਨਤੀ ਮੁੰਡਾ ਤੇ ਭਾਜੜਾਂ ਪਾ ਦਿੰਦਾ ਵਿਰੋਧੀ ਟੀਮ ਨੂੰ ਜਦੋਂ ਇਹਦੀ ਆਪਣੇ ਲੈਂਦਾ ਪੈਨਲਟੀ ਸਟ੍ਰੋਕ ਜਾਂ ਪੈਨਲਟੀ ਕਾਰਨਰ ਲੈਂਦਾ। ਵਰਲਡ ਦਾ ਬੈਸਟ ਡਰੈਗ ਫਲਿੱਕਰ ਆ। ਇਹਦੇ ਨਾਲ ਨਾਲ ਇੱਕ ਹੈਗਾ ਹੈਂਡਰਿਕਸ ਬੈਲਜੀਅਮ ਦਾ, ਇਹ ਦੋਨੋਂ ਵਰਲਡ ਦੇ ਬੈਸਟ ਡਰੈਗ ਫਲਿੱਕਰ ਨੇ। ਤੇ ਚਲੋ ਆਸ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਕੋਈ ਹੋਰ ਖੁਸ਼ਖਬਰੀ ਮਿਲੂਗੀ, ਇੰਡੀਆ ਹਾਕੀ ਦੇ ਵਿੱਚ ਆਪਣੇ ਪੁਰਾਣੇ ਜਿਹੜੇ ਸੁਨਹਿਰੀ ਦਿਨ ਸੀ ਉਹਨਾਂ ਨੂੰ ਫੇਰ ਤੋਂ ਰਿਵਾਈਵ ਕਰੂਗਾ, ਕੋਈ ਨਾ ਕੋਈ ਮੈਡਲ ਲੈ ਕੇ ਆਊਗਾ ਇੰਡੀਆ ਹਰਮਨਪ੍ਰੀਤ ਸਿੰਘ ਦੇ ਸਦਕਾ, ਠੀਕ ਆ ਨਾ? ਕਿਉਂਕਿ ਪਿਛਲੀ ਵਾਰ ਜਿਹੜਾ ਟੋਕੀਓ 'ਚ ਮੈਡਲ ਜਿੱਤਿਆ ਸੀ, ਉਹ 41 ਸਾਲ ਬਾਅਦ ਜਿੱਤਿਆ ਸੀ, ਸਿਰਫ ਹਰਮਨਪ੍ਰੀਤ ਸਿੰਘ ਦੀ ਵਜ੍ਹਾ ਕਰਕੇ, ਠੀਕ ਆ ਨਾ? ਤੇ ਆਪਾਂ ਸਾਰੇ ਚਾਹੁੰਦੇ ਆ ਵੀ ਇੰਡੀਆ ਦਾ ਉਹੀ ਸੁਨਹਿਰੀ ਯੁੱਗ ਫਿਰ ਤੋਂ ਸ਼ੁਰੂ ਹੋਵੇ ਹਾਕੀ ਦਾ, ਜਿਵੇਂ ਕਿ 1980 ਤੱਕ ਰਿਹਾ, ਠੀਕ ਆ ਕਿ ਨਹੀਂ? ਤੇ ਹੁਣ ਤੱਕ ਇੰਡੀਆ ਨੂੰ FIH ranking ਦੇ ਵਿੱਚ ਤੀਜੇ ਨੰਬਰ ਤੇ ਹੈ ਇੰਡੀਆ ਦੀ ਟੀਮ, ਤੇ ਉੱਥੇ ਤੱਕ ਪਹੁੰਚਾਉਣ ਵਾਲਾ ਵੀ ਹਰਮਨਪ੍ਰੀਤ ਸਿੰਘ ਆ, ਸਰਪੰਚ ਸਾਹਿਬ ਨੇ ਸਾਡੇ। ਸੋ ਦੋਸਤੋ, ਸਾਰੇ ਕਰੋ ਦੁਆਵਾਂ ਕਿ ਹਰਮਨਪ੍ਰੀਤ ਸਿੰਘ ਕਾਮਯਾਬ ਹੋਵੇ ਤੇ ਇਸ ਟਾਈਮ ਆ ਤਾਂ ਇੰਡੀਆ ਦਾ ਕੈਪਟਨ ਆ ਉਹ, ਤੇ ਕੋਈ ਨਾ ਕੋਈ ਮੈਡਲ ਲੈ ਕੇ ਘਰ ਪਹੁੰਚਣ ਪੈਰਿਸ ਤੋਂ। ਤੇ ਇੰਨਾ ਕਹਿੰਦੇ ਹੋਏ ਵੀਡੀਓ ਖਤਮ ਕਰਨ ਦੀ ਦਿਓ ਆਗਿਆ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।